ਹਾਲਾਤ ਆ ਜੇ ਤੇ ਸ- ਵੇਖੀਏ ਤੇ ਹਾਲਾਤ ਆ ਮਾੜੇ ਜੀ, ਉੱਥੇ ਜੀ ਰੁੜ ਸਕਦੇ ਹੈਂ। ਇੱਥੇ ਹੁਣ ਬੇੜੀ ਕਰਕੇ ਅਸੀਂ ਆਪਦਾ ਜੀਵ ਜੀ ਜਾਨ ਦਾ ਬਚਾ ਲਿਆ ਤੇ ਸਮਾਨ ਤੇ ਸਾਡਾ ਸਾਰਾ ਗਰਕ ਹੋ ਗਿਆ। ਦਾਣਾ ਫੱਕਾ ਅਸੀਂ ਜੇ ਆਖਿਆ ਥੋੜਾ, ਉਹ ਥੋੜਾ ਚੜਦਾ ਚੜਦਾ ਚੜੀ ਗਿਆ। ਨੁਕਸਾਨ ਤੇ ਹੁਣ ਅਸੀਂ ਕਰ ਹੀ ਨਹੀਂ ਸਕਦੇ ਪੂਰਾ, ਲੱਖ ਲੱਖ ਦਾ ਸਾਡਾ ਝੋਨਾ ਹੈ ਤੇ ਦੂਜਾ ਜਿਹੜਾ ਸਮਾਨ ਆ ਉਹ ਖਰਾਬ ਹੋ ਗਿਆ ਤੇ ਜਿਹੜੀ ਜ਼ਮੀਨ ਆ ਜੇ ਕੀਤਾ ਸਾਡੀ ਖਰਾਬ ਉਹ ਵੀ ਹੋ ਜਾਣੀ ਆ।
ਜੀ ਅੱਗੇ ਮੌਕੇ ਤੇ ਹੋਇਆ ਤੇ ਅੱਗੇ ਵਾਅਦੇ ਵੀ ਸਾਡੇ ਨਾਲ ਕੀਤੇ ਇਹਨਾਂ ਨੇ, ਆ ਨੋਜ ਬੰਨਣ ਦੇ ਬਦਲੇ ਇੱਥੋਂ ਚੱਲੋਗਾ ਤਾਂ ਪੱਕੀ ਨੋਜ ਬਦਲੇ ਅਸੀਂ ਗਿੱਲ ਨੂੰ ਆਖਿਆ ਤੇ ਦੋ ਢਾਈ ਸੌ ਬ- ਇੱਥੇ ਬੰਦਾ ਘੱਟ ਇਸ ਹਿਸਾਬ ਨਾਲ ਸਾਡੇ ਮਗਰ ਬੰਦੇ ਇਕੱਠੇ ਕੀਤੇ ਜਿੰਨੇ ਸਾਰੇ ਘਰ ਆਏ। ਇਹਨਾਂ ਇੱਥੋਂ ਇੱਥੋਂ ਲਾ ਕੇ ਪੁਲ ਤੋਂ ਚੱਲੋਗਾ ਤਾਂ ਨੋਜ ਪੱਕੀ ਰੱਖੇ ਤੁਹਾਨੂੰ ਦੂਰ ਦੂਰ ਉਹਨੂੰ ਵੋਟਾਂ ਪਾਓ। ਮੈਂ ਕਿਹਾ ਪੱਕੀ ਗੱਲ ਆ, ਪੱਕੀ ਗੱਲ ਕਰਕੇ ਦੇਤਾ ਉਹਨਾਂ ਸਾਰਿਆਂ ਦਸ ਹਜ਼ਾਰ ਰੁਪਇਆ ਖਰਚੋ ਕੀਤਾ, ਸਰੋਪੇ ਪਾ ਕੇ ਘਲਾਇਆ, ਸਭ ਕੁ ਕੀਤਾ। ਮੁੜ ਕੇ ਸਾਨੂੰ ਬਣ ਗਿਆ ਤੇ ਮੁੜ ਕੇ ਹੱਥ ਉਹਨਾਂ ਦਾ ਆਵਾਜ਼ ਨਹੀਂ ਪੁੱਛੀ ਨੇ।
ਜਦੋਂ ਗੱਡਾ ਕੋਈ ਨਿਸ਼ਾਨ ਸੀ ਇਹਦਾ, ਉਦੋਂ ਦਾ ਜਿਉਂ ਲੱਗੇ ਤਾਂ ਗੱਡਾ ਧੱਕਣ ਗਿੱਲ ਦਾ ਗੱਡਾ ਹੀ ਧੱਕੀ ਗਏ ਆ ਤੇ ਬੁੱਢੇ ਹੋ ਗਏ ਆ ਤੇ ਬੁੱਢਾ ਗਿੱਲ ਵੀ ਹੋ ਗਿਆ ਤੇ ਗ- ਗੱਡਾ ਧੱਕਦੇ ਧੱਕਦੇ ਮਹਾ ਚੱਕਰ ਚੋਂ ਗੱਡਾ ਕੱਢਿਆ ਤੇ ਫੇਰ ਇਹ ਪਤਾ ਨਹੀਂ ਕਿਹਦੇ ਜਹਾਜ਼ ਤੇ ਚੜ ਗਿਆ ਗੱਡਾ ਦਾ ਉੱਥੇ ਰਹਿ ਗਿਆ। ਮੁੜ ਕੇ ਗੱਡੇ ਵਾਲੇ ਨੇ ਆਵਾਜ਼ ਹੀ ਨਹੀਂ ਪੁੱਛੀ, ਮੁੜ ਕੇ ਨਹੀਂ ਗੱਡੇ ਵਾਲੇ ਨੇ ਆਵਾਜ਼ ਪੁੱਛੀ। ਜਾਂਦੇ ਵੀ ਰਹੇ ਆ ਅਸੀਂ, ਮੁੜ ਕੇ ਲੋਕ ਸਾਨੂੰ ਤਾਨੇ ਮਾਰਦੇ ਆ। ਉਹ ਦੂਰੋਂ ਅਸੀਂ ਗੱਲ ਦੱਸਦੇ ਆ, ਅਸੀਂ ਅਸੀਂ ਮੰਤਰੀ ਨਾਲ ਅਸੀਂ ਗੱਲ ਦੱਸ ਸਕਾਂਗੇ।
ਦੋ ਹਜ਼ਾਰ ਸਤਾਈ ਬਿਲਕੁਲ ਨਜ਼ਦੀਕ ਹੈ, ਫਿਰ ਕਿਹੋ ਜਿਹਾ ਉਸ ਵੇਲੇ ਸਮਾਂ ਹੋਊਗਾ ਜੇ ਦੋ ਹਜ਼ਾਰ ਸਤਾਈ ਦੀ ਵੋਟਾਂ ਲੈਣ ਆਉਣ?
ਵੋਟਾਂ ਲੈਣ ਆਉਣਗੇ, ਹੁਣ ਚਾਲੀ ਸਾਲ ਦੇ ਦਾ ਗੱਡਾ ਧੱਕਿਆ, ਹੁਣ ਹੁਣ ਇਸ ਤਰ੍ਹਾਂ ਹੀ ਹਾਰ ਪਾਵਾਂਗੇ ਫਿਰ, ਜਿਸ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਪਾਉਣ ਡਏ ਹਾਰ ਤੇ ਪੈਣਗੇ। ਭਾਵੇਂ ਚਲੋ ਹੁਣ ਪਰਚਾ ਹੀ ਕਰਾ ਦੇਣਗੇ, ਹੋਰ ਸਾਨੂੰ ਕੀ ਕਰ ਦੇਣਗੇ।
ਦੋਸਤੋ, ਪਹੁੰਚੇ ਹਾਂ ਪਿੰਡ ਕੋਟ ਬੁੱਢਾ ਦੇ ਵਿੱਚ, ਜਿੱਥੇ ਕਿ ਇਸ ਵਕਤ ਤੁਹਾਨੂੰ ਮੇਰੇ ਕੈਮਰਾਮੈਨ ਵਿਖਾਉਣਗੇ ਕਿ ਜਿਨ੍ਹਾਂ ਲੋਕਾਂ ਨਾਲ ਪਾਣੀ ਨੇ ਮਾਰ ਕੀਤੀ, ਜਿਨ੍ਹਾਂ ਲੋਕਾਂ ਨੂੰ, ਤੇ ਆ ਵੇਖੋ ਕਿਸ ਤਰ੍ਹਾਂ ਟੈਂਟ ਲਗਾ ਕੇ, ਟੈਂਟ ਨਹੀਂ ਕਹਿ ਸਕਦੇ ਇਸ ਨੂੰ, ਤਰਪਾਲ ਪਾ ਕੇ ਆਪਣੇ ਟਰਾਲੀਆਂ ਦੇ ਉੱਪਰ ਤੇ ਆਪਣਾ ਟਾਈਮ ਪਾਸ ਕਰ ਰਹੇ ਨੇ।
ਆਹ ਲੈ ਲਓ ਪੁੱਤ।
ਜੇਕਰ ਵੇਖਿਆ ਜਾਵੇ ਤੇ ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਸਰਕਾਰਾਂ ਦੀਆਂ ਕੁਝ ਨਾਕਾਮੀਆਂ ਕਰਕੇ ਹੁੰਦੇ ਨੇ। ਸਰਕਾਰਾਂ ਦੀ ਨਾਕਾਮੀਆਂ ਇਹ ਹੁੰਦੀਆਂ ਨੇ ਕਿ ਟਾਈਮ ਤੋਂ ਪਹਿਲਾਂ ਬੰਦ ਨਹੀਂ ਬਣਾਏ ਜਾਂਦੇ। ਕਿਉਂ ਨਹੀਂ ਬਣਾਏ ਜਾਂਦੇ, ਇਹ ਤੇ ਹੁਣ ਸਰਕਾਰਾਂ ਹੀ ਜਾਣਦੀਆਂ ਨੇ। ਹੁਣ ਆਣ ਕੇ ਜੇਕਰ ਦੇਖਿਆ ਜਾਵੇ ਘਰਾਂ ਦੇ ਵਿੱਚ ਜਿਹੜਾ ਪਾਣੀ ਆ, ਪਤਾ ਲੱਗ ਰਿਹਾ ਹੈ ਕਿ ਪੰਜ ਪੰਜ ਤੋਂ ਛੇ ਛੇ ਫੁੱਟ ਪਾਣੀ ਜਿਹੜਾ ਅੰਦਰਾਂ ਦੇ ਵਿੱਚ ਆ ਚੁੱਕਾ, ਪਰ ਇਸ ਵਕਤ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ, ਤਾਂ ਉਹ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ।
ਪੰਜ ਪੰਜ ਫੁੱਟ ਪੰਜ ਅੰਦਰ ਹੀ
ਹਾਂਜੀ ਖਾਲਸਾ ਜੀ, ਕੀ ਹਾਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ।
ਖਾਲਸਾ ਜੀ, ਜਿਸ ਤਰ੍ਹਾਂ ਪਾਣੀ ਜਿਹੜਾ ਕੋਟ ਬੁੱਢੇ ਦੇ ਵਿੱਚ ਆ ਚੁੱਕਾ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਹੋ ਜਿਹੇ ਹਾਲਾਤ ਹੈ ਇਸ ਵਕਤ ਪਿੰਡ ਦੇ ਲੋਕਾਂ ਦੇ?
ਹਾਲਾਤ ਤੇ ਆ ਜੇ ਤੇ ਸੋ- ਵੇਖੀਏ ਤੇ ਹਾਲਾਤ ਆ ਮਾੜੇ, ਜੇ ਉੱਥੇ ਹੁੰਦੇ ਜੀ ਰੁੜ ਸਕਦੇ ਹੈਂ। ਇੱਥੇ ਹੁਣ ਬੇੜੀ ਕਰਕੇ ਅਸੀਂ ਆਪਦਾ ਜੀਵ ਜੀ ਜਨਤਾ ਬਚਾ ਲਿਆ ਤੇ ਸਮਾਨ ਤੇ ਸਾਡਾ ਸਾਰਾ ਗਰਕ ਹੋ ਗਿਆ। ਦਾਣਾ ਫੱਕਾ ਅਸੀਂ ਤੇ ਆਖਿਆ ਥੋੜਾ ਉਹ ਥੋੜਾ ਚੜਦਾ ਚੜਦਾ ਚੜੀ ਗਿਆ ਹੈਂ। ਤੇ ਇਹਨਾਂ ਵੀ ਸਰਕਾਰਾਂ ਆਪਣਾ ਅੰਮ੍ਰਿਤਪਾਲ ਆਇਆ ਵਾ, ਉਹਨੇ ਸਹਾਇਤਾ ਕੀਤੀ ਆ। ਉਧਰੋਂ ਲਾਲਜੀਤ ਭੁੱਲਰ ਵੀ ਕੱਲ ਆਏ ਸੀ, ਉਹ ਵੀ ਉੱਥੇ ਵੇਖ ਕੇ ਆਏ ਆ। ਉਹ ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਜਿਸ ਤਰ੍ਹਾਂ ਕਿ ਅਹ, ਕਾਂਗਰਸ ਪਾਰਟੀ ਦੇ ਵੀ ਇੱਥੋਂ ਦੇ ਐਮਐਲਏ ਸਾਹਿਬ ਰਹੇ ਨੇ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ, ਜਾਂ ਆਪਣੇ ਕੈਬਨਿਟ ਮੰਤਰੀ, ਦੂਜੇ ਵੀ ਮੰਤਰੀ ਸਾਹਿਬ ਵੀ, ਖੁਰਾਕ ਮੰਤਰੀ ਵੀ ਆਪਣੇ ਰਹੇ ਨੇ, ਤੇ ਆਪਣੇ ਅ- ਸਰਦਾਰ ਅਰਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਉਹਨਾਂ ਵੱਲੋਂ ਵੀ ਕੋਈ ਸਹਾਇਤਾ ਕੀਤੀ ਗਈ?
ਨਹੀਂ, ਕੋਈ ਨਹੀਂ ਆਇਆ। ਇਹ ਦੋਵੇਂ ਆਏ ਆ।
ਕੋਈ ਨਹੀਂ ਆਇਆ ਤੁਹਾਡੇ? ਤੇ ਭਾਈ ਅਮਰਪਾਲ ਸਿੰਘ ਜਿਹੜੇ ਕਿ ਇਸ ਵਕਤ ਜੇਲ੍ਹ ਦੇ ਵਿੱਚ ਨੇ,
ਉਹਨਾਂ ਸਾਨੂੰ ਚਾਰ ਵੀ ਦਿੱਤਾ ਤੇ ਉਹ ਸਾਰ ਵੀ ਸਾਡੀ ਉਹ ਦਰਿਆ 'ਚ ਜਾ ਕੇ ਲੈਂਦੇ ਰਹੇ ਆ। ਉਹ ਬਜ਼ੁਰਗ ਆਦਮੀ ਕਿੰਨਾ ਮੈਨੂੰ ਕਹਿੰਦਾ, ਬਾਪੂ ਇੱਥੇ ਖਲੋ ਜਾ ਤੂੰ, ਬੁੱਢਾ ਆਦਮੀ ਤੇ ਤੂੰ ਤੁਰਿਆ ਨਹੀਂ ਜਾਂਦਾ, ਅਸੀਂ ਇੱਥੇ ਆ ਜਾਂਦੇ ਹਾਂ। ਤੇ ਕੱਲ ਲਾਲਜੀਤ ਭੁੱਲਰ ਆਏ ਆ ਤੇ ਉਹ ਉਹ ਸਾਡੇ ਕੋਲ ਠੀਕ ਉੱਥੇ ਵੀਡੀਓ ਵੇਖ ਲਓ, ਉੱਥੇ ਗਏ ਆ। ਉਹ ਵੀ ਆਂਦੇ ਹਾਲਾਤ ਬਹੁਤ ਮਾੜੇ, ਕੋਠੇ ਪਾੜ ਗਏ ਆ। ਉਹਦੇ ਹੁਣ ਥੱਲੇ ਵੜਨ ਦੇ ਯੋਗ ਨਹੀਂ, ਕੀ ਕਰੀਏ, ਮਾਰੀ ਦੇ ਉੱਥੇ ਹੀ ਵੜਨਾ।
ਜਿਸ ਤਰ੍ਹਾਂ ਕਿ ਇਸ ਵਕਤ ਜਿਹੜਾ ਇਹ ਹੜ੍ਹਾਂ ਦੇ ਹਾਲਾਤ, ਹ- ਹੜ੍ਹ ਆਏ ਨੇ ਤੇ ਤੁਹਾਡੇ ਖੇਤਾਂ ਦੇ ਵਿੱਚ ਵੀ ਪਾਣੀ, ਕਿੰਨਾ ਕੁ ਨੁਕਸਾਨ ਹੋ ਚੁੱਕਾ ਤੁਹਾਡਾ?
ਨੁਕਸਾਨ ਤੇ ਹੁਣ ਅਸੀਂ ਕਰ ਹੀ ਨਹੀਂ ਸਕਦੇ ਪੂਰਾ, ਲੱਖ ਲੱਖ ਦਾ ਸਾਡਾ ਝੋਨਾ ਹੈ ਤੇ ਦੂਜਾ ਜਿਹੜਾ ਸਮਾਨ ਆ ਉਹ ਖਰਾਬ ਹੋ ਗਿਆ ਤੇ ਜਿਹੜੀ ਜ਼ਮੀਨ ਆ ਜੇ ਕੀਮਤ ਸਾਡੀ ਖਰਾਬ ਉਹ ਵੀ ਹੋ ਜਾਣੀ ਆ। ਹੈਂ। ਹਾਂਜੀ ਹਾਂ।
ਤੇ ਜਦੋਂ ਪਾਣੀ ਛੱਡਿਆ ਗਿਆ, ਇਹ ਰਾਤ ਦਾ ਸਮਾਂ ਹੀ ਕਿ ਦਿਨ ਦਾ ਸਮਾਂ ਹੀ?
ਅਸੀਂ ਤੇ ਉਦੋਂ ਚੜਦਾ ਚੜਦਾ ਅਸੀਂ ਰਾਤ ਹੀ ਸੁੱਤੇ ਆ ਤੇ ਰਾਤ ਹੀ ਪਾਣੀ ਵੇਖਿਆ ਤੇ ਕੁੜੀਆਂ ਵੀ ਮੇਰੇ ਨਾਲ ਸੀ ਜਵਾਕ, ਤੇ ਮੈਂ ਕਿਹਾ ਕਿੱਧਰ ਨੂੰ ਜਾਵਾਂਗੇ ਫਿਰ, ਸਾਡੇ ਆ ਸਾਥ ਬੇੜੀ ਲੱਗ ਗਏ ਆ ਤੇ ਇਹਨਾਂ ਨਾਲ ਮੰਜੇ ਮੰਜੇ ਜਿੰਨਾ ਪਾਣੀ ਹੋ ਗਿਆ। ਉਥੋਂ ਫਿਰ ਨਿਕਲ ਕੇ ਆਏ, ਬੇੜੀ ਸਾਨੂੰ ਲੈ ਕੇ ਆਈ ਹੈਂ। ਹਾਲਾਤ ਤੇ ਹੁਣ ਤੁਸੀਂ ਸਿਆਣੇ ਵੇਖ ਹੀ ਲਓ, ਹਾਲਾਤ ਬਹੁਤ ਮਾੜੇ ਹੀ ਆ। ਇਹ ਸਮਾਨ ਆ ਛੱਤ ਦੇ ਥੱਲੇ ਕਿਤਨਾ ਵੜਾਂਗੇ? ਤੇ ਜਿਹੜਾ ਜ- ਜਾ ਕੇ ਤੁਸੀਂ ਕਿਤੇ ਚਲੇ ਜਾਓ, ਤੁਹਾਨੂੰ ਅੰਦਰ ਵਿਖਾਈਏ ਕਿਸ ਤਰ੍ਹਾਂ ਉਤਰਾ ਹੀ ਆਇਆ ਪਿਆ ਖਲਾਰਾ, ਇਹਦੇ ਥੱਲੇ ਭਿੱਜੇ ਪਏ ਆ, ਦਾਣੇ ਭਿੱਜ ਗਏ ਆ ਹੈਂ।
ਸਮਾਨ ਕੱਢਣ ਦਾ ਵੀ ਸਮਾਂ ਨਹੀਂ ਮਿਲਿਆ?
ਨਹੀਂ, ਸਮਾਨ ਕੱਢ ਕੇ ਕਿੱਥੇ ਜਾਣਾ, ਤੁਸੀਂ ਸਿਆਣੇ ਜੀ।
ਜਾਨਾਂ ਹੀ ਬਚਾਈਆਂ।
ਘਰ ਤੇ ਜਾਨਾਂ ਹੀ ਬਚਾਈਆਂ ਵੀ ਜਾਂ ਜੇ ਆਪੇ ਜਾਨਾਂ ਹੋਣਗੀਆਂ ਤੇ ਸਮਾਨ ਆਪੇ ਆ ਜਾਊ, ਜੀ ਹੋਣਗੇ ਤਾਂ ਸਭ ਕੁਛ ਆ।
ਤੇ ਜੇ ਜੀ ਨਾ ਰਹਿ ਗਏ ਤੇ ਤੁਸੀਂ ਸਿਆਣੇ ਜੇ, ਸਮਾਨ ਨੂੰ ਅਸੀਂ ਕੀ ਕਰਨਾ?
ਜਿਸ ਤਰ੍ਹਾਂ ਕਿ ਪਾਣੀ ਯਕਦਮ ਛੱਡ ਦਿੱਤਾ ਗਿਆ, ਘਰਾਂ ਦੇ ਵਿੱਚ ਪਾਣੀ ਚਾਰ ਤੋਂ ਪੰਜ ਪੰਜ ਫੁੱਟ ਆ ਗਿਆ, ਕਈ ਜੀਵ ਜੰਤੂ ਪਾਣੀ ਦੇ ਵਿੱਚ ਵੀ ਜ਼ਹਿਰੀਲੇ ਨੇ, ਕੋਈ ਉਹ ਵੀ ਆਏ?
ਬਹੁਤ ਬਹੁਤ ਸੱਪ ਫਿਰਦੇ ਰਹੇ ਆ ਤੇ ਸਾਡੇ ਆਲੇ ਦੁਆਲੇ ਸੱਪ ਭੱਜੇ ਫਿਰਦੇ ਆ। ਹਾਂ, ਸੱਪ ਇੱਥੇ ਵੀ ਹੁਣ ਬੈਠੇ ਆ, ਇੱਥੇ ਵੀ ਰਾਤ ਨੂੰ ਚੜ੍ਹਦੇ ਸੱਪ ਆ। ਦੋ ਦਿਨ ਹੋ ਗਏ, ਅਸੀਂ ਤਰਪਾਲ ਪਾ ਕੇ ਅੱਜ ਤਿਆਰ ਲਿਆਂਦਾ, ਅਸੀਂ ਤਰਪਾਲ ਪਾ ਕੇ ਭਿੱਜੇ ਰਹੇ ਆ ਦੋ ਭਾਊ ਅਸੀਂ। ਇੱਥੇ ਰਾਤ ਬਹਿ ਬਹਿ ਕੱਟੀ ਆ। ਸਾਡੇ ਆ ਵੀ ਜੁੱਲੇ ਆ ਜੇ ਲੀੜੇ ਆ ਵੀ ਖਿਲਾਰੇ ਦੀਦੇ ਜੀ। ਰਾਤ ਵੀ ਮੀਂਹ ਆ ਗਿਆ, ਰਾਤ ਵੀ ਅਸੀਂ ਬੈਠੇ ਰਹੇ। ਕੀ ਕਰੀਏ, ਕਿੱਧਰ ਚੱਲ ਜਾਈਏ? ਇੱਥੇ ਜਾਇਦਾਦ ਤੇ ਇੱਕ ਸਮਾਨ ਦੇ ਲਾਗੇ ਬੈਠੇ ਆ।
ਤੇ ਕਹਿਣ ਦਾ ਭਾਵ ਹੈ ਕਿ ਇਸ ਵਕਤ ਜਿਹੜੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਲਾਲਜੀਤ ਸਿੰਘ ਜੀ ਭੁੱਲਰ, ਉਹ ਤੁਹਾਡੀ ਸਾਰ ਲੈਣ ਆਏ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਤਾਂ ਹੋਰ ਕੋਈ ਨਹੀਂ ਆਇਆ?
ਪਹਿਲੋਂ ਅੰਮ੍ਰਿਤਪਾਲ ਆਇਆ ਤੇ ਫਿਰ ਲਾਲਜੀਤ ਭੁੱਲਰ ਵੀ ਆਇਆ। ਹਾਂ, ਹੋਰ ਨਹੀਂ ਅਜੇ ਸਾਡੇ ਕੋਲ।
ਕੋਈ ਧਾਰਮਿਕ ਸੁਸਾਇਟੀਆਂ?
ਉਹ ਤੇ ਚਲੋ ਇਸ ਤਰ੍ਹਾਂ ਹੀ ਆ, ਮਹਾਰਾਜ ਦੀ ਕਿਰਪਾ ਤੁਰੀਆਂ ਹੀ ਰਹਿੰਦੀਆਂ। ਕੋ ਆ ਗਿਆ, ਕੋ ਨਾ ਆ ਗਿਆ, ਕੋਈ ਜਲ ਦੇ ਗਿਆ, ਕੋਈ ਗੱਫਾ ਦੇ ਗਿਆ। ਗੱਫੇ ਵੀ ਹੁਣ ਪਾਸਿਓਂ ਛਕਣ ਡਏ ਆ। ਸਾਡੇ ਕੋਲ ਘਰ ਭਰੇ ਪਏ ਟਿਕਾਣੇ, ਅਸੀਂ ਆਪਦਾ ਪਕਾ ਕੇ ਖਾ ਸਕਦੇ ਹਾਂ। ਕੀ ਕਰੀਏ ਹੁਣ, ਮਰੀ ਦੇ ਇੱਥੇ ਬੈਠੇ ਆ। ਜੀ ਸਾਡਾ ਥੋੜਾ ਕਰਦਾ। ਅਸੀਂ ਮਹਾਰਾਜ ਦੇ ਸਿੰਘ ਆ, ਅਸੀਂ ਹੱਥ ਡਾ ਕੇ ਨਹੀਂ ਮੰਗਣ ਵਾਲੇ। ਉਹ ਦੇਣ ਵਾਲਾ ਪਰਮੇਸ਼ਰ ਹੈ, ਉਹ ਦਊ ਹੀ ਆਪੇ ਹੀ।
ਇੱਥੇ ਠੀਕ ਹੈ, ਇੱਥੇ ਅੱਜ ਵੀ ਉਹਨਾਂ ਨੂੰ ਉਸ ਮਾਲਕ ਤੇ ਪੂਰਾ ਵਿਸ਼ਵਾਸ ਹੈ ਕਿ ਹੱਥ ਕਿਸੇ ਦੇ ਅਗਾੜੀ ਨਹੀਂ, ਕਿਉਂਕਿ ਇਹ ਪੰਜਾਬੀ ਦੀ ਖਾਸ ਇੱਕ ਪਹਿਚਾਣ ਆ ਕਿ ਮੰਗਣਾ ਨਹੀਂਗਾ, ਮੰਗਣਾ ਤਾਂ ਉਸ ਵਾਹਿਗੁਰੂ ਕੋਲੋਂ ਜਿੰਨੇ ਦੇਣਾ, ਹੱਥ ਨਹੀਂ ਕਿਸੇ ਦੇ ਅਗਾੜੀ ਡਾਹੁਣਾ। ਸੋ ਆਪਣੀ ਕਿਰਤ ਕਰਨੀ ਤੇ ਉਸ ਕਿਰਤ ਦੀ ਖਾਣੀ ਆ। ਹੁਣ ਸਾਡੇ ਨਾਲ ਹੋਰ ਵੀ ਇੱਥੋਂ ਦੇ ਸਿੰਘ ਸਾਹਿਬ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਅਸਾਂ ਅ, ਬਾਬਾ ਜੀ, ਜਿਸ ਤਰ੍ਹਾਂ ਸਰਕਾਰਾਂ ਕਹਿ ਦਿੰਦੀਆਂ ਨੇ, ਬੜੇ ਬੜੇ ਵਾਅਦੇ ਕੀਤੇ ਨੇ, ਕਾਂਗਰਸ ਸਰਕਾਰ ਵੀ ਸੀਗੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵੀ ਇੱਥੋਂ ਦੇ ਰਹੇ ਨੇ ਐਮਐਲਏ ਸਾਹਿਬ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਕਿ ਜਿਸ ਤਰ੍ਹਾਂ ਆਉਣ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਊਗੀ, ਕੀ ਫਿਰ ਸਾਥ ਦਿੱਤਾ ਜਾਊਗਾ ਜਿਹੜਾ ਅੱਜ ਮੌਕੇ ਤੇ ਨਹੀਂ ਹੈ?
ਹਾਂਜੀ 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 ਜੀ, ਅੱਗੇ ਮੌਕੇ ਤੇ ਹੋਇਆ ਤੇ ਅੱਗੇ ਵਾਅਦੇ ਵੀ ਸਾਡੇ ਨਾਲ ਕੀਤੇ ਇਹਨਾਂ ਨੇ, ਆ ਨੋਜ ਬੰਨਣ ਦੇ ਬਦਲੇ ਇੱਥੋਂ ਚਲੋ ਕਹਿੰਦਾ ਪੱਕੀ ਨੋਜ ਬਦਲੇ ਅਸੀਂ ਗਿੱਲ ਨੂੰ ਆਖਿਆ ਤੇ ਦੋ ਢਾਈ ਸੌ ਬ- ਇੱਥੇ ਬੰਦਾ ਘੱਟ ਇਸ ਹਿਸਾਬ ਨਾਲ ਸਾਡੇ ਮਗਰ ਬੰਦੇ ਇਕੱਠੇ ਕੀਤੇ ਜਿੰਨੇ ਸਾਰੇ ਘਰ ਆਏ। ਇਹਨਾਂ ਇੱਥੋਂ ਇੱਥੋਂ ਲਾ ਕੇ ਪੁਲ ਤੋਂ ਚੱਲੋ ਤੱਕ ਨੋਜ ਪੱਕੀ ਕਰਕੇ ਤੁਹਾਨੂੰ ਦੋ ਜ਼ਰੂਰੀ, ਉਹਨੂੰ ਵੋਟਾਂ ਪਾਓ। ਮੈਂ ਕਿਹਾ ਪੱਕੀ ਗੱਲ ਆ, ਪੱਕੀ ਗੱਲ ਕਰਕੇ ਦੇ ਹਿਸਾਬ ਨਾਲ ਸਾਰਿਆਂ ਦਸ ਹਜ਼ਾਰ ਰੁਪਇਆ ਖਰਚੋ ਕੀਤਾ, ਸਰੋਪੇ ਪਾ ਕੇ ਘਲਾਇਆ, ਸਭ ਕੁ ਕੀਤਾ। ਮੁੜ ਕੇ ਸਾਨੂੰ ਬਣ ਗਿਆ ਤੇ ਮੁੜ ਕੇ ਹੱਥ ਉਹਨਾਂ ਦਾ ਆਵਾਜ਼ ਨਹੀਂ ਪੁੱਛੀ ਨੇ। ਹੁਣ ਤੱਕ ਆਉਂਦੇ ਅੱਜ ਅੱਜ ਲੰਘੇ ਇੱਥੋਂ ਦੀ ਦਵਾ ਬਣਦੇ ਤੇ ਕੀ ਆਖੀ ਹੁਣ ਜਦੋਂ ਕੋਈ ਟੋਪੀ ਮੈਂ ਸਾਡਾ ਜੀ ਨਹੀਂ ਕਰਦਾ ਕੋਈ ਆਉਣ ਨੂੰ ਵੀ ਕੀ ਆਖੀ ਇਹਨਾਂ ਨੂੰ ਹੁਣ। ਕਿੰਨਾ ਚਿਰ ਹੋ ਗਿਆ, ਚਾਲੀ ਸਾਲ ਦਾ ਮਗਰ ਅਸੀਂ ਤੁਰੇ ਫਿਰਦੇ ਰਹੇ ਹਾਂ। ਤੇ ਝਾੜੂ ਵਾਲੇ ਵਿਚਾਰੇ ਹੁਣ ਆਏ ਪਹਿਲੀ ਵਾਰ ਦੇ, ਅਸੀਂ ਪਹਿਲੀ ਵਾਰ ਨੂੰ ਸਾਰੇ ਲੋਕਾਂ ਨੇ ਪਾਈਆਂ ਪਾਈਆਂ ਵੀ ਇਹਦੇ ਬਣਾ ਕੇ ਵੇਖੀਏ ਕੀ ਕਰਦੇ ਆ।
ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਰਹੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੀ ਨੇ ਵਾਅਦਾ ਕੀਤਾ ਸੀ ਕਿ ਜਾਂ ਹਰਮਿੰਦਰ ਗਿੱਲ ਜੀ ਨੇ?
ਉਹ ਨਿਰਗਿਲ ਨੇ ਸਾਡਾ ਕੀਤਾ ਹੈ ਜੀ ਤੇ ਉਹ ਵੀ ਕਰਦਾ ਰਿਹਾ ਪਹਿਲੋਂ ਵਾਅਦਾ, ਉਹਦਾ ਸਾਡੇ ਬੱਤੇ ਲੱਗਾ ਅਸੀਂ ਵੋਟਾਂ ਇਹਨੂੰ ਪਾਉਂਦੇ ਰਹੇ ਨਿਰਗਿਲ ਨੂੰ, ਮੈਂ ਬਣੂ ਬਣੂ ਤੇ ਤੁਹਾਨੂੰ ਕਰੂੰਗਾ, ਤੁਹਾਡਾ ਮੈਂ ਸੁਣੂਗਾ ਇੱਥੇ ਆ ਕੇ ਇੱਥੇ ਇੱਥੇ ਆ ਕੇ ਤਰ੍ਹਾਂ ਅੱਲਾ ਕਰਦਾ ਰਿਹਾ ਸਾਡੇ ਨਾਲ ਪੰਜਨ ਬਣਾ ਤੇ ਮੈਂ ਬਣ ਗਿਆ ਤੁਹਾਡੇ ਮੈਂ ਜ਼ਰੂਰ ਸੋਚੂਗੇ। ਮੁੜ ਕੇ ਚੜ੍ਹਦੀ ਕਲਾ ਤੇ।
ਜਿਹੜਾ ਅਸੀਂ ਚਾਲੀ ਸਾਲ ਤੋਂ ਗੱਡਾ ਤੱਕਦੇ ਰਹੇ ਹਾਂ ਜਦੋਂ ਗੱਡਾ ਕੋਈ ਨਿਸ਼ਾਨ ਸੀ ਇਹਦਾ, ਉਦੋਂ ਦਾ ਜਿਉਂ ਲੱਗੇ ਤਾਂ ਗੱਡਾ ਧੱਕਣ ਗਿੱਲ ਦਾ ਗੱਡਾ ਹੀ ਧੱਕੀ ਗਏ ਆ ਤੇ ਬੁੱਢੇ ਹੋ ਗਏ ਆ ਤੇ ਬੁੱਢਾ ਗਿੱਲ ਵੀ ਹੋ ਗਿਆ ਤੇ ਗ- ਗੱਡਾ ਧੱਕਦੇ ਧੱਕਦੇ ਮਹਾ ਚੱਕਰ ਚੋਂ ਗੱਡਾ ਕੱਢਿਆ ਤੇ ਫੇਰ ਇਹ ਪਤਾ ਨਹੀਂ ਕਿਹਦੇ ਜਹਾਜ਼ ਤੇ ਚੜ ਗਿਆ ਗੱਡਾ ਦਾ ਉੱਥੇ ਰਹਿ ਗਿਆ।
ਬੁੱਢੇ ਹੋ ਗਏ ਮੁੰਡਿਆਂ ਨੂੰ ਤੇ ਸਾਨੂੰ ਹੱਥ ਬਣਾਉਣਾ, ਮੁੜ ਕੇ ਉਹ ਬੜ ਗਿਆ ਤੇ ਠੀਕ ਹੈ।
ਮੁੜ ਕੇ ਗੱਡੇ ਵਾਲੇ ਨੇ ਆਵਾਜ਼ ਹੀ ਨਹੀਂ ਪੁੱਛੀ,
ਇਹ ਬਣ ਜਾਂਦਾ।
ਮੁੜ ਕੇ ਨਹੀਂ ਗੱਡੇ ਵਾਲੇ ਨੇ ਆਵਾਜ਼ ਪੁੱਛੀ। ਜਾਂਦੇ ਵੀ ਰਹੇ ਆ ਅਸੀਂ, ਮੁੜ ਕੇ ਲੋਕ ਸਾਨੂੰ ਤਾਨੇ ਮਾਰਦੇ ਆ।
ਪਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਵੀ ਇੱਥੋਂ ਦੇ ਮੰਤਰੀ ਰਹੇ ਨੇ, ਉਹਨਾਂ ਨੇ ਵੀ ਕਦੀ ਨਹੀਂ ਪੁੱਛੀ।
ਉਹਨਾਂ ਨੇ ਪਬਲਿਕ ਨਿੱਕੀ ਵਾਲੀ ਵੇਦੇ ਉਹ ਤਕੜਿਆਂ ਦੇ ਯਾਰ ਆ, ਇਹ ਤਕੜਿਆਂ ਦੇ ਬੰਦੇ ਤਕੜਿਆਂ ਕੋਲ ਜਾ ਕੇ ਬਹਿੰਦੇ ਆ।
ਤਗੜੇ ਬੰਦੇ
ਇਹ ਸਾਨੂੰ ਤਾਂ ਕੋਈ ਲਾਗੇ ਨਹੀਂ ਆਉਣ ਦਿੰਦਾ ਉਹਨਾਂ ਦੇ,
ਹਾਂਜੀ,
ਸਾਨੂੰ ਨਾ ਉਹ- ਉਹਨਾਂ ਦੇ ਕੋਈ ਲਾਗੇ ਨਹੀਂ ਆਉਣ ਦਿੰਦਾ। ਉਹ ਦੂਰੋਂ ਅਸੀਂ ਗੱਲ ਦੱਸਦੇ ਆ, ਅਸੀਂ ਅਸੀਂ ਮੰਤਰੀ ਨਾਲ ਅਸੀਂ ਗੱਲ ਦੱਸ ਸਕਾਂਗੇ।
ਦੋ ਹਜ਼ਾਰ ਸਤਾਈ ਬਿਲਕੁਲ ਨਜ਼ਦੀਕ ਹੈ, ਫਿਰ ਕਿਹੋ ਜਿਹਾ ਉਸ ਵੇਲੇ ਸਮਾਂ ਹੋਊਗਾ ਜੇ ਦੋ ਹਜ਼ਾਰ ਸਤਾਈ 'ਚ ਵੋਟਾਂ ਲੈਣ ਆਉਣਗੇ?
ਵੋਟਾਂ ਲੈਣ ਆਉਣਗੇ, ਹੁਣ ਚਾਲੀ ਸਾਲ ਦੇ ਦਾ ਗੱਡਾ ਧੱਕਿਆ, ਹੁਣ ਹੁਣ ਇਸ ਤਰ੍ਹਾਂ ਹੀ ਹਾਰ ਪਾਵਾਂਗੇ ਫਿਰ, ਜਿਸ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਪਾਉਣ ਡਏ ਹਾਰ ਤੇ ਪੈਣਗੇ। ਭਾਵੇਂ ਚਲੋ ਜ- ਹੁਣ ਪਰਚਾ ਹੀ ਕਰਾ ਦੇਣਗੇ, ਹੋਰ ਸਾਨੂੰ ਕੀ ਕਰ ਦੇਣਗੇ? ਇਹਨਾਂ ਕੋਲ ਇਹਨਾਂ ਕੋਲ ਥਾਂ ਮੰਤਰੀਆਂ ਕੋਲੇ ਵੀ ਵਿਰੁੱਧ ਬੋਲਾਂਗੇ ਪਰਚਾ ਕਰਾ ਦੇਣਗੇ, ਪਰਚਾ ਕਰਾ ਦੇਣਗੇ ਜ਼ਮਾਨਤ ਹੋ ਜੂਗੀ। ਅਸੀਂ ਇੱਥੇ ਬੈਠੇ ਵੀ ਉਹੋ ਜਿਹੇ ਤੇ ਉੱਥੇ ਬੈਠੇ ਵੀ ਉਹੋ ਜਿਹੇ। ਬਾਅਦ ਦੀ ਗੱਲ ਫਿਰ ਸਾਡੀ ਦੂਜੀ ਪਾਰਟੀ ਹੈਗੀ ਆ, ਤੇ ਝੰਡੇ ਚੁੱਕ ਲਾਂਗੇ, ਹੋਰ ਕੀ ਆ।
ਕਿਸਾਨਾਂ ਨਾਲ ਨਹੀਂ ਹੁੰਦਾ।
ਕਿਸਾਨਾਂ ਨਾਲ ਤਾਂ ਜਾਂਦੇ ਹੀ ਆ ਤਾਂ ਉਹ ਅਸੀਂ ਚੁੱਕ ਲਾਂਗੇ ਝੰਡੇ, ਫਿਰ ਫਿਰ ਉਹਨਾਂ ਨਾਲ ਲੜਦੇ ਵੀ ਨਹੀਂ।
ਠੀਕ। ਇਸ ਵਕਤ ਜਿਹੜੀ ਹਾਲਾਤ ਆ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਤੁਹਾਡਾ ਨੁਕਸਾਨ ਹੋ ਗਿਆ ਇਹ ਪੂਰਾ ਹੋ ਸਕਦਾ?
ਹੂੰ ਇਹ ਪੂਰਾ ਕਿੱਥੋਂ ਹੋ ਜੂ ਜੀ? ਹੁਣ ਛੇ ਕਿੱਲੇ ਮੇਰੇ ਝੋਨਾ ਸੀ, ਸੱਤਰ ਸੱਤਰ ਹਜ਼ਾਰ ਦਾ ਝੋਨਾ ਨਿਕਲਦਾ, ਇਹ ਕਿੱਥੋਂ ਪੂਰਾ ਕਰ ਲਾਂਗੇ? ਆਹ ਤਾਂ ਦਸ ਹਜ਼ਾਰ ਦਾ ਵੀ ਨੀ ਗਾ, ਕੀ ਦੇ ਦੇਣਗੇ ਸਾਨੂੰ? ਕੁਛ ਨੀ ਗਾ। ਇਹ ਤਾਂ ਸ-
ਕੀ ਕਹਿਣਾ ਇਸ ਵਕਤ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ, ਕੋਈ ਗਰੀਬਾਂ ਜਾਵੇ ਉਹ ਗਰਾਊਂਡ ਤੇ, ਗਰਾਊਂਡ ਚ ਆਉਣ, ਗਰਾਊਂਡ ਲੈਵਲ ਤੇ ਕੋਈ ਵੰਡਣ। ਜੇ ਆਉਂਦੇ ਆ ਤਾਂ ਤਗੜੇ ਖਾ ਜਾਂਦੇ ਆ, ਮਾੜਿਆਂ ਤੱਕ ਤੇ ਪਹੁੰਚਦਾ ਕੋਈ ਨਹੀਂ ਪਾਊ। ਤੇ ਜ- ਜਨਤਾ ਵੋਟਾਂ ਪਾਉਂਦੀ, ਜਿੰਦਾਬਾਦ ਵਾਲੇ ਰਹੇ ਦੇ, ਜਿੰਦਾਬਾਦ ਜਿੰਦਾਬਾਦ ਚੱਲਣ ਦੇ, ਇਹ ਤੇ ਜਿੰਦਾਬਾਦ ਵਾਲੇ ਹੀ।
ਇੱਥੋਂ ਦੀ ਜਨਤਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਪੁਰਾਣੀਆਂ ਸਰਕਾਰਾਂ ਦੇ ਉੱਤੇ ਰੋਸ ਵੀ ਜ਼ਾਹਰ ਕੀਤਾ ਜਾ ਰਿਹਾ, ਜਿਨ੍ਹਾਂ ਨੇ ਵਾਅਦੇ ਕੀਤੇ ਸੀਗੇ ਕਿ ਇੱਥੇ ਬੰਦ ਬਣਾਏ ਜਾਣਗੇ ਤਾਂ ਕਿ ਜਿਹੜਾ ਕਿ ਤੁਹਾਡਾ ਨੁਕਸਾਨ ਨਾ ਹੋ ਸਕੇ।
ਨਹੀਂ ਉਹ ਸਿੱਧੀ ਗੱਲ ਆ।
ਪਰ ਇਸ ਵਕਤ ਵੇਖੋ, ਜੇਕਰ ਗੱਲ ਕੀਤੀ ਜਾਵੇ ਕਿ ਜਿਹੋ ਜੀ ਮਾਰ ਵੱਜੀ ਉਹਦੇ ਵਿੱਚ ਵੀ ਵਾਹਿਗੁਰੂ ਤੇ ਪੂਰਾ ਭਰੋਸਾ ਰੱਖ ਕੇ ਬੈਠੇ ਨੇ। ਪਰ ਸਰਕਾਰਾਂ ਦੀ ਜੇਕਰ ਗੱਲ ਕਰੀਏ ਤੇ ਪਿਛਲੀਆਂ ਸਰਕਾਰਾਂ ਦੇ ਕੀਤੇ ਵਾਅਦੇ ਤੁਹਾਨੂੰ ਸਾਹਮਣੇ ਹੀ ਜਨਤਾ ਦੱਸ ਰਹੀ ਹੈ।
ਮੈਂ ਦੱਸ ਦੇਣਾ ਤੈਨੂੰ ਇੱਕ ਮਿੰਟ ਹੋਰ।
ਤੇ ਕੁਝ ਹੋਰ ਵੀ ਦੱਸਣਾ ਚਾਹੁੰਦੇ ਜੀ?
ਆਹੋ, ਆਹ ਨੋ ਦਾ ਕਰਕੇ ਵਾਦਾ ਇਹਨੇ ਸਾਥੋਂ ਵੋਟਾਂ ਲਈਆਂ ਸੀ, ਇੱਥੇ ਸੱਦਿਆ, ਹਾਰ ਪਾਏ, ਪੂਰਾ ਇਸ ਪ੍ਰੋਗਰਾਮ ਕੀਤਾ, ਦਸ ਪੰਦਰਾਂ ਹਜ਼ਾਰ ਅਸੀਂ ਇਕੱਠੇ ਕਰਕੇ ਲਾਇਆ ਲਾਇਆ ਤੇ ਮੁੜ ਕੇ ਲੱਭਾ ਨਹੀਂ।
ਹਾਂਜੀ,
ਮੁੜ ਕੇ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਨੋਜ ਬਣਤੀ ਉਧਰੋਂ ਦੀ ਸਰਕਾਰ ਮੁੱਕਦੀ ਜਾਂਦੀ ਸੀ ਕਾ- ਕਾਂਗਰਸ ਦੀ, ਤੇ ਉਧਰੋਂ ਲੋਕ ਸਾਨੂੰ ਕਹਿੰਦੇ ਤੁਹਾਡੀ ਸਰਕਾਰ ਤੇ ਗਈ, ਤੁਸੀਂ ਕਦੋਂ ਬੱਧੀ? ਅਸੀਂ ਆਪਦੇ ਕੋਲੋਂ ਨੋਜ ਬੱਧੀ ਆ, ਆਪਦੇ ਜੱਟਾਂ ਕੋਲੋਂ ਪੈਸੇ ਲੈ ਕੇ ਤੇ ਬੰਨਤੀ ਸੀ। ਮੁੜ ਕੇ ਇਹਦੇ ਕੋਲ ਪੱਟੀ ਗਏ ਆ ਤੇ ਆਪਣੇ ਗਿੱਲ ਸਾਹਿਬ ਕੋਲੇ ਪੱਟੀ ਦੇ ਦਫ਼ਤਰੇ ਬੈਠੇ ਆ। ਸੁੱਖ ਵੀ ਬੈਠਾ ਸੀ, ਹੋਰ ਵੀ ਆਪਣੇ ਪਿੰਡ ਦੇ ਬੈਠੇ, ਸਿੰਦਾ ਸ਼ੀਰ ਵੀ ਬੈਠਾ ਸੀ, ਵਾਹਵਾ ਜਣੇ ਸਾਡੇ ਪਿੰਡ ਦੀ ਪੰਚਾਇਤ ਸੀਗੇ। ਇਹ ਮੈਂ ਆਖਿਆ ਵੀ ਭਰਾਵੋ, ਹੁਣ ਤੂੰ ਆਪਣੀ ਗਿੱਲ ਸਾਹਿਬ ਜਾਂਦੀ ਸਰਕਾਰ ਤੇ ਤੁਰੀ ਤੇ ਹੁਣ ਕੁਛ ਨਾ ਕਰ ਲਈਏ। ਹੈਂ, ਕਹਿੰਦਾ ਮੈਂ ਕਰ ਲਾਂ। ਮੈਂ ਕਿਹਾ ਫਿਰ ਅਸੀਂ ਤੇ ਬੰਨ ਕੇ ਤੇ ਅਸੀਂ ਵਾਅਦਾ ਕੀਤਾ ਸੀ, ਭਾਵੇਂ ਟੁੱਟ ਜੇ ਤੇ ਭਾਵੇਂ ਰੁੜ ਜੇ। ਹੈਂ, ਅਸੀਂ ਮੈਂ ਕਿਹਾ ਸਰਕਾਰ ਜਾਂਦੀ ਨੂੰ ਬੰਨ ਕੇ ਤੇ ਆਈ ਤੇ ਬੰਨਤਾ ਸੀ, ਟੁੱਟ ਜਾਣਾ ਵਾਸ ਨਹੀਂ, ਵੱਡੇ ਵੱਡੇ ਬੰਨ ਟੁੱਟ ਗਏ ਆ, ਪ੍ਰਾਈਵੇਟ ਬੰਨ ਬੰਨਤਾ ਸੀ। ਤੇ ਉਹ ਅਸੀਂ ਦਫ਼ਤਰ ਜਾ ਕੇ ਆਖਿਆ ਵੀ ਰੱਬ ਦਾ ਵਾਸਤਾ, ਲੋਕ ਸਾਨੂੰ ਕੁੜੀਆਂ ਦੀਆਂ ਗਾਲਾਂ ਕੱਢਦੇ ਸੀ, ਅਸੀਂ ਕੱਢਦੇ ਸੀ ਤੈਨੂੰ। ਦਫ਼ਤਰ ਜਾ ਕੇ ਸੌ ਬੰਦੇ ਚ ਆਪਾਂ ਚੋਰੀ ਨਹੀਂ ਆਖਿਆ ਵੀ ਸਾਨੂੰ ਲੋਕ ਗਾਲਾਂ ਕੱਢਦੇ ਸੀ।
ਚਲੋ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਰੋਸ ਜਿਹੜਾ ਪੂਰਾ ਇਸ ਵਕਤ ਇਹਨਾਂ ਦੇ ਮਨ ਦੇ ਵਿੱਚ ਆ ਕਿ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਦੇ ਜਿਹੜੇ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ ਆ, ਕਈ ਤਰ੍ਹਾਂ ਦੇ ਵਾਅਦੇ ਕੀਤੇ ਸੀਗੇ, ਲੇਕਿਨ ਉਹ ਪੂਰੇ ਨਹੀਂ ਕੀਤੇ ਗਏ।
ਤੇ ਰੋਸ ਲੈਣਾ ਹੀ ਉੱਤੇ ਹੀ ਕਰਨਾ ਹੀ
ਜਿਹੜੀ ਨੋਜ਼ ਬੰਨਣੀ ਸੀ ਉਹ ਵੀ ਨਹੀਂ ਕੀਤੀ ਪੂਰੀ, ਉਹ ਵੀ ਇਹਨਾਂ ਨੇ ਆਪਣੇ ਕੋਲੋਂ ਸੱਤ ਤੋਂ ਅੱਠ ਲੱਖ ਰੁਪਇਆ ਲਾ ਕੇ ਕਿਸਾਨਾਂ ਕੋਲੋਂ ਉਗਰਾਹੀ ਕਰਕੇ ਤੇ ਨੋਜ਼ ਬੰਨੀ ਸੀ, ਲੇਕਿਨ ਹੁਣ ਹੜ੍ਹਾਂ ਦੀ ਮਾਰ ਵੱਜੀ, ਉਹ ਵੀ ਟੁੱਟ ਚੁੱਕੀ ਹੈ। ਜੇਕਰ ਸਰਕਾਰ ਆਪਣੇ ਸਹੀ ਢੰਗ ਨਾਲ ਕੰਮ ਕਰਦੀ ਤੇ ਹੋ ਸਕਦਾ ਸੀ ਕਿ ਇਹਨਾਂ ਦਾ ਇਹ ਨੁਕਸਾਨ ਨਾ ਹੁੰਦਾ।
ਇਹ ਆਂਦਾ ਹੀ।
ਸੋ ਆਪ ਜੀ ਨੂੰ ਪਤਾ ਹੈ ਕਿ ਸਰਕਾਰਾਂ ਕਿੰਨਾ ਕੁ ਜਨਤਾ ਦਾ ਸੋਚਦੀਆਂ, ਇਹ ਤੇ ਤੁਸੀਂ ਆਪ ਹੀ ਜਾਂਦੇ ਕਮੈਂਟ ਬਾਕਸ ਵਿੱਚ ਜਾ ਕੇ ਸਾਡੇ ਕਮੈਂਟ ਜ਼ਰੀਏ ਜ਼ਰੂਰ ਦੱਸਣਾ ਕਿ ਸਰਕਾਰਾਂ ਦੇ ਇਸ ਵਕਤ ਕਿਹੋ ਜਿਹੇ ਹਾਲਾਤ ਨੇ। ਤਦ ਤੱਕ ਤੁਸੀਂ ਜੁੜੇ ਰਹੋ Rozana Speed News ਨਾਲ। ਮੈਂ ਹਾਂ ਨਿਸ਼ਾਂਤ ਸਹੋਤਾ, ਤਰਨਤਾਰਨ।